ਉਹ ਕਿਵੇਂ ਮਾੜੇ ਹੋਏ ਇਹਨਾਂ ਨੂੰ? ਰਾਖਸ਼ ਨਾਲੋਂ ਹਜ਼ਾਰ ਦਰਜੇ ਚੰਗੇ ਨੇ। ਜਿਹੜੇ ਰੱਬ ਦਾ ਧਿਆਨ ਰੱਖਣ ਵਾਲੇ ਨੇ, ਉਹ ਉਹਨਾਂ ਨਾਲੋਂ ਰਾਖਸ਼ ਹਜ਼ਾਰ ਦਰਜੇ ਚੰਗੇ ਨੇ। ਉਹ ਆਪਣਾ ਧਿਆਨ ਰੱਖਦੇ ਨੇ ਵੀ ਅਸੀਂ ਗਲਤ ਤਾਂ ਨਹੀਂ ਕਿਤੇ। ਉਹਨਾਂ ਦਾ ਕਰੈਕਟਰ ਸਿਮਰ ਗਿਆ, ਉਹਨਾਂ ਦਾ ਵਿਗੜ ਗਿਆ। ਆਪਣੇ ਕਰੈਕਟਰ ਦਾ ਧਿਆਨ ਰੱਖੋ ਤੁਸੀਂ, ਅਸੀਂ ਕੀ ਸੋਚ ਰਹੇ ਹਾਂ, ਕਿੱਧਰ ਨੂੰ ਜਾ ਰਹੇ ਹਾਂ। ਸਮਾਰਨਾ ਆਪਣਾ ਆਪ ਹੈ, ਤੁਸੀਂ ਧਿਆਨ ਕਿਤੇ ਹੋਰ ਦਾ ਰੱਖਦੇ ਹੋ। ਜਿਹੜੀ ਚੀਜ਼ ਨੂੰ ਸਵਾਰਨਾ ਉਹਦਾ ਧਿਆਨ ਰੱਖੋ। ਪੁੱਠੀ ਪੜ੍ਹਾਈ ਪੜ੍ਹਾਤੀ, ਬੇਵਕੂਫ ਬਣਾਈ ਜਾਂਦੇ ਪਬਲਿਕ ਨੂੰ। ਜਦ ਇਹਨਾਂ ਦਾ ਜਿਹੜਾ ਧਿਆਨ ਰੱਖਦਾ ਨਾ ਸੰਤਾਂ ਦਾ, ਆਪੇ ਚੋਰੀਆਂ ਫੜ ਲੈਂਦਾ ਸਾਰੀਆਂ। ਜਿਹੜਾ ਸੰਤਾਂ ਨੇ ਕਿਹਾ ਸਾਡਾ ਧਿਆਨ ਨਾ ਕਰੋ, ਰੱਬ ਵੱਲ ਲਾ ਦਿਓ ਧਿਆਨ, ਹੋਰ ਪਾਸੇ ਲਾਤਾ ਲੋਕਾਂ ਦਾ ਵੀ ਸਾਡੇ ਪਾਸੇ ਨਾਲ ਸੋਚ ਲੈਣ, ਇਹ ਦੇਖਣ ਲੱਗ ਜਾਣ ਸਾਨੂੰ ਵੀ ਅਸੀਂ ਕੀ ਕਰਦੇ ਹਾਂ। ਧਿਆਨ ਹੋਰ ਪਾਸੇ ਲਾਤਾ ਇਹਨਾਂ ਦਾ ਰੱਬ ਵੱਲ, ਆਪ ਲੋਕਾਂ ਦੀਆਂ ਜੇਬਾਂ ਕੱਟੀ ਜਾਂਦੇ ਨੇ। ਅਸੀਂ ਕੀ ਕਰਦੇ ਹਾਂ ਇਹ ਨਾ ਦੇਖਣ ਲੋਕ। ਲੋਕਾਂ ਨੂੰ ਚਾਹੀਦਾ ਨਾ ਸੰਤਾਂ ਵੱਲ ਦੇਖੋ ਕੀ ਕਰਦੇ ਨੇ, ਔਰ ਆਪਣੇ ਵੱਲ ਦੇਖੋ ਕਿ ਅਸੀਂ ਬੁਰਾਈ ਤੋਂ ਬਚਣਾ। Gurmat ਅਨੁਸਾਰ ਅਸੀਂ ਅੰਤਰਾਤਮਾ ਅਨੁਸਾਰ ਅਸੀਂ ਆਪਣਾ ਜੀਵਨ ਢਾਲਣਾ। ਧਿਆਨ ਤਾਂ ਇਸ ਗੱਲ ਦਾ ਰੱਖਣਾ ਸੀ, ਧਿਆਨ ਰੱਖ ਲਿਆ ਰੱਬ ਦਾ। ਰੱਬ ਬਿਮਾਰ ਹੈ, ਬਿਮਾਰ ਹੈ ਉਹ। ਜਿਹੜਾ ਸਰਬ ਸ਼ਕਤੀਮਾਨ ਹੈ ਉਹਦਾ ਧਿਆਨ ਤੁਸੀਂ ਕੀ ਰੱਖੋਗੇ? ਆਪਣਾ ਹੀ ਰੱਖ ਲਓ ਤੁਸੀਂ ਧਿਆਨ, ਇੰਨਾ ਹੀ ਬਹੁਤ ਹੈ। ਇਮਾਨਦਾਰ ਰੱਖ ਲਓ ਧਿਆਨ।
ਜੱਗੇ ਕਰੈ ਇਕ ਬੇਦ ਰਰੈ।
ਜੱਗ ਕਰਾਂ, ਯੱਗ ਕਰਦੇ ਨੇ। ਯੱਗ ਕੀ ਹੁੰਦਾ? ਯੱਗ ਨੂੰ ਅਸੀਂ ਲੰਗਰ ਕਹਿੰਦੇ ਹਾਂ। ਹੁਣ ਜਿਹੜਾ ਲੰਗਰ ਹੈ ਨਾ ਸ਼ਬਦ ਦਾ, ਇਹੀ ਯੱਗ ਹੈ। ਬਹੁਤ ਪਬਲਿਕ ਇਕੱਠੀ ਕਰਕੇ ਉੱਥੇ ਗਿਆਨ ਦਾ ਉਪਦੇਸ਼ ਦੇਣਾ ਯੱਗ ਹੈ। ਇਹ ਤੋਂ ਬੜਾ ਯੱਗ ਨਹੀਂ ਕੋਈ ਹੈ। ਇਹੀ ਲੰਗਰ ਹੈ। ਲੰਗਰ ਚੱਲੇ ਗੁਰ ਸ਼ਬਦ। ਆਤਮਾ ਦੀ ਖੁਰਾਕ ਲੰਗਰ ਹੈ, ਸਰੀਰ ਦੀ ਖੁਰਾਕ ਲੰਗਰ ਨਹੀਂ ਹੁੰਦਾ। Gurbani ਅਨੁਸਾਰ ਸਰੀਰ ਦੀ ਖੁਰਾਕ ਰਸੋਈ ਹੈ, ਲੰਗਰ ਨਹੀਂ ਹੈ। ਲੰਗਰ ਚੱਲੇ ਗੁਰ ਸ਼ਬਦ, ਤੋਟ ਨਾ ਆਵੇ ਖੱਟੀ ਹੈ। ਖੱਟੀ ਉਹ ਖੱਟੀ ਹੈ, ਇਹਦੇ ਚ ਟੋਟਾ ਆਉਂਦਾ ਹੀ ਨਹੀਂ ਹੁੰਦਾ। ਲੰਗਰ ਦਾ ਬਣਾਤਾ ਦਾਲ ਦਾ, ਰੋਟੀਆਂ ਦਾ, ਸ਼ਬਦ ਦਾ ਲੰਗਰ ਕਰਤਾ ਬੰਦ। ਫੇ ਮਨਮੁਖ ਨਹੀਂ ਤੁਸੀਂ ਕੀ ਹੋ?
ਤੁਹਾਡੇ ਦੇ ਡਾਂਗ ਨਾ ਫਿਰੇ, ਹੋਰ ਕੀ ਫਿਰੇ? ਆਹ ਨੌਬਤ ਤਾਂ ਆ ਗਈ, ਲੰਗਰ ਬੰਦ ਹੋ ਗਿਆ। ਲੰਗਰ ਦੀ ਪਰਿਭਾਸ਼ਾ ਹੀ ਬਦਲਤੀ। ਜੋ ਗੁਰੂਆਂ ਨੇ ਲੰਗਰ ਚੱਲਿਆ ਬੰਦ ਕਰਤਾ, ਮਨਮੁਖਾਂ ਵਾਲਾ ਲੰਗਰ ਸ਼ੁਰੂ ਹੋ ਗਿਆ, ਗੁਰਮੁਖਾਂ ਵਾਲਾ ਲੰਗਰ ਬੰਦ ਹੋ ਗਿਆ। ਗੁਰਮੁਖ ਨੂੰ ਚਾਹੀਦੀ ਆ ਅੰਤਰਾਤਮਾ ਦੀ ਖੁਰਾਕ, ਆਤਮਾ ਦੀ ਖੁਰਾਕ। ਮਨਮੁਖ ਨੂੰ ਚਾਹੀਦੀ ਹੈ ਰੋਟੀਆਂ। ਤਾਂ ਹੀ ਕਹਿੰਦੇ ਸਭੇ ਗੱਲਾਂ ਮੋਟੀਆਂ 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 ਨੇ ਬਸ। ਫਿਰ ਬਰੀਕੀ ਬਰੀਕੀ ਕਿੱਥੇ ਗਈ? ਇਹ ਬਾਣੀ ਦੇ ਵੀ ਮੋਟੇ ਹੀ ਅਰਥ ਲਾ ਲਏ। ਫਿਰ ਕਹਿੰਦੇ ਇਹ ਤਾਂ ਲੋਕ ਭਾਸ਼ਾ 'ਚ ਬਾਣੀ ਉਚਾਰਨ ਕੀਤੀ ਹੈ ਗੁਰੂਆਂ ਨੇ, ਤਾਂ ਸੌਖੀ ਹੋ ਹੈ। ਫਿਰ ਕਰਦੇ ਹੋ ਟੀਕਾ, ਟੀਕਾ ਕਰਦੇ ਹੋ ਜੀ ਦੇ। ਇੱਕ ਟੀਕਾ ਨਹੀਂ ਕਿਸੇ ਦੇ ਹੋਇਆ, ਪੰਡਤ ਨੇ ਕੀਤਾ ਉਹ ਵੀ ਗਲਤ ਹੈ, ਬਾਕੀ ਸਾਰੇ ਉਹਦੀ ਨਕਲ ਹੈ। ਇੱਕ ਟੀਕਾ ਕਿਸੇ ਦੇ ਨਹੀਂ ਹੋਇਆ ਅਜੇ ਤੱਕ ਸਹੀ ਇਹਦਾ। ਇੱਕ ਆਦਮੀ ਨਹੀਂ ਹੈ ਸੰਸਾਰ 'ਚ ਜਿਹੜਾ ਬਾਣੀ ਦੀ ਵਿਆਖਿਆ ਕਰ ਸਕੇ ਸਹੀ, ਕੋਈ ਵੀ ਨਹੀਂ ਹੈ ਅੱਜ। ਆਪਾਂ ਵੀ ਮੋਟੀ ਮੋਟੀ ਵਿਚਾਰਦੇ ਹਾਂ, ਆਪਾਂ ਕਿਤੇ ਬਰੀਕੀ ਹੈ। ਇਹਦੀ ਬਰੀਕੀ ਦੇ ਕੌਣ ਚਲੇ ਜਾਊਗਾ? ਤਾਂ ਉਹੀ ਜਾਊਗਾ ਜਦ ਪਿੱਛੇ ਖੜਾ ਹੋਊਗਾ ਬੁਲਾਉਣ ਵਾਲਾ, ਉਹ ਜਾਊਗਾ। ਇੰਨੀ ਜ਼ਰੂਰ ਹੈ, ਇੰਨਾ ਪਤਾ ਲੱਗ ਗਿਆ ਵੀ ਆ ਇੱਧਰ ਨੂੰ ਅਰਥ ਨੇ, ਉੱਧਰਲੇ ਅਰਥ ਨਹੀਂ ਹੈ। ਜਿਹੜੇ ਉਹ ਤਾਂ ਸਾਰੇ ਸੰਸਾਰੀ ਅਰਥ ਕਰਦੇ ਨੇ, ਉਹ ਤਾਂ ਰੋਟੀਆਂ ਖਾਣ ਵਾਲੇ ਨੇ ਸਾਰੇ, ਬਾਹਰਲੇ ਸਰੀਰ ਨਾਲ ਜੁੜੇ ਹੋਏ, ਬਾਹਰਲੇ ਲੰਗਰ ਵਾਲੇ ਨੇ ਉਹ ਅਰਥ ਕਰਦੇ, ਅੰਦਰਲੇ ਲੰਗਰ ਵਾਲਾ ਅਰਥ ਹੈ ਇਹ ਸਾਰਾ ਹੀ। ਲੰਗਰ ਚੱਲੇ ਗੁਰ ਸ਼ਬਦ
ਜਗੇ ਕਰੈ
ਜੱਗ ਕਰੇ, ਉਹ ਜੱਗ ਕਹਿੰਦੇ ਸੀ, ਆਪਾਂ ਲੰਗਰ ਕਹਿਣ ਲੱਗ ਗਏ, ਫਰਕ ਇੰਨਾ ਹੀ ਹੈ। ਇੱਕ ਵੇਦ ਰਹਿ ਅੱਧੇ ਨਾਲ ਆ ਗਿਆ ਨਾ ਵੇਦ, ਹਾਂ ਉਧਰ ਵੇਦ ਹੈ, ਉਦੋਂ ਵੇਦ ਹੀ ਸੀਗਾ।
ਇਕ ਵੇਦ ਰਰੈ।
ਵੇਦ ਨੂੰ ਵਿਚਾਰਦੇ ਨੇ, ਬਾਰ ਬਾਰ ਵਿਚਾਰਦੇ ਨੇ ਵੇਦ ਨੂੰ, ਔਰ ਉਹਦਾ ਲੰਗਰ ਚਲਾਉਂਦੇ ਨੇ।
ਭਵ ਤਾਪ ਹਰੈ।
ਭਵ ਤਾਪ ਹਰਨ, ਆ ਜਿਹੜੇ ਭਵ ਸਾਗਰ ਦੇ ਲੋਕ ਨੇ, ਇਹਨਾਂ ਦੇ ਤਾਪ ਹਰਨ ਕਰ ਰਹੇ ਨੇ।
ਮਿਲ ਧਿਆਨੈ ਲਾਵੈ।
ਮਿਲ ਧਿਆਨ ਹਿਲਾਵੇਂ, ਸਾਰੇ ਮਿਲ ਕੇ ਇੱਕ ਥਾਂ ਧਿਆਨ ਰੱਖਦੇ ਨੇ। ਜਿਵੇਂ ਸੱਚਖੰਡ ਵਾਲੇ ਸੰਗਤ ਵਿੱਚ ਇੱਕ ਧਿਆਨ ਹੁੰਦਾ ਸਾਰਿਆਂ ਦਾ, ਐਸਾ ਇੱਕ ਪ੍ਰਚਾਰ ਕਰਦੇ ਨੇ, ਸਾਰੀ ਸੰਗਤ ਦਾ ਸੁਣਨ ਵਾਲਾ ਦਾ ਧਿਆਨ ਇੱਕ ਥਾਂ ਤੇ ਕੇਂਦਰਿਤ ਹੋ ਜਾਂਦਾ।
ਝਾਲਰ ਤਾਲ ਮਿਰਦੰਗ ਉਪੰਗ।
ਝਾਲਰ ਤਾਲ ਮਰਦੰਗ ਉਪੰਗ ਸਾਜ਼ ਨੇ। ਝਾਲਰ ਹੁੰਦੀ ਆ ਛੈਣੇ ਵਾਲੀ, ਮਰਦੰਗ ਹੁੰਦੀ ਆ ਢੋਲਕ ਲੰਮੀ ਹੁੰਦੀ ਆ, ਉਪੰਗ ਰਵਾਬ, ਰਵਾਬ ਵੀ ਹੁੰਦੀ ਆ।
ਰਵਾਬ ਲੀਏ
ਲੀਏ ਸੁਰ ਸਾਜ਼ ਮਿਲਾਵੈ, ਜਿਵੇਂ ਸਾਡੇ Kirtan ਕਰਦੇ ਨੇ, ਸੁਰ ਸਾਜ਼ ਮਿਲਾਵੈ। ਕਿੰਨਰ ਗੰਧਰਵ ਗਾਣ ਕਰੈ, ਗੰਧਰਵ ਰਾਗੀ ਹੁੰਦੇ ਨੇ, ਕਿੰਨਰ ਨਾਲ ਗਾਉਣ ਵਾਲੇ ਹੁੰਦੇ ਨੇ। ਕਿੰਨਰ ਗੰਧਰਵ ਗਾਣ ਕਰੈ, ਗਣ ਜੱਛ ਅਪੱਛਰ ਨਿਰਤ ਦਿਖਾਵੇ।
ਨਿਰਤ ਦਿਖਾਵ।
ਜੱਛ ਔਰ ਅਪੱਛਰਾਂ ਉਹ ਨੱਚਦੇ ਨੇ ਨਾਲ। ਗੀਤ ਕਾਹਦੇ ਗਾਉਂਦੇ ਨੇ? ਗੀਤ ਗਾਉਂਦੇ ਨੇ
ਬ੍ਰਹਮ ਗਿਆਨ ਦੇ।
ਧਰਮ ਦੇ, ਸਿੱਖਿਆ ਦੇ। ਰਾਗ ਕਾਹਦਾ?
Gurbani ਚ ਤਾਂ ਇਹ ਨੱਚਣ ਕੁੱਦਣ ਮਨ ਕਾ ਚਾਅ ਮੰਨਿਆ ਅਸੀਂ ਤਾਂ, ਪਰ ਦੇਵਤਿਆਂ ਦੇ ਬਹਾਨਾ ਫੇਰ ਆ ਪਾੜ ਲੈਂਦੇ ਨੇ, ਇੱਥੋਂ ਹੀ ਕੰਮ ਖਰਾਬ ਹੁੰਦਾ। Gurmat ਨੇ ਬੈਨ ਲਾਤਾ, ਇਹ ਨਹੀਂ ਹੋਊਗਾ, ਨੱਚਣ ਕੁੱਦਣ ਮਨ ਕਾ ਚਾਅ ਬੰਦ ਕਰਤਾ। ਦੇਵਤੇ ਜਦ ਸ਼ੁਰੂ ਕਰ ਲੈਂਦੇ ਨੇ ਨਾ, ਇੱਥੋਂ ਬਸ ਕੋਈ ਫਿਰ ਲਾਈਨ ਹੋਰ ਪਾਸੇ ਚਲੀ ਜਾਂਦੀ, ਧਿਆਨ ਦੂਏ ਪਾਸੇ ਚਲਾ ਗਿਆ ਨਾ। ਧਿਆਨ ਕਿੱਥੇ ਰਹੂਗਾ? ਨੱਚਣ ਵਾਲਿਆਂ 'ਚ ਰਹੂ, ਸੁਣਨ ਵਾਲਿਆਂ 'ਚ ਰਹੂ, ਕੰਨਾਂ 'ਚ ਰਹੂ, ਅੱਖਾਂ 'ਚ ਰਹੂ। ਧਿਆਨ ਡਿਵਾਈਡ ਹੋ ਗਿਆ ਇੱਥੇ ਆ। ਗਣ ਜੱਛ ਅਪਛਰ ਨਿਰਤ ਦਿਖਾਵ।
ਨਿਰਤ ਦਿਖਾਵੈ।
ਰਾਗੀਆਂ ਦਾ ਵੀ ਧਿਆਨ ਰਾਗ 'ਚ ਸੁਰਾਂ 'ਚ ਜ਼ਿਆਦਾ ਹੈ, ਨਾਮ 'ਚ ਹੁੰਦਾ ਨਹੀਂ। ਨਾਮ ਦਾ ਪਤਾ ਹੀ ਨਹੀਂ ਰਾਗੀਆਂ ਨੂੰ, ਅਰਥਬੋਧ ਨਹੀਂ ਹੈਗਾ ਬਾਣੀ ਦਾ ਰਾਗੀਆਂ ਨੂੰ ਬਿਲਕੁਲ ਵੀ। ਨਾਲੇ ਉਹਨਾਂ ਨੇ ਅਰਥਬੋਧ ਤੇ ਕੀ ਲੈਣਾ, ਉਹ ਰਾਗ ਬੋਧ ਆ ਉਹਨਾਂ ਕੋਲ, ਬਸ ਰਾਗ ਬੋਧ ਤੇ ਹੀ ਉਹਨਾਂ ਦੀ ਜ਼ਿਆਦਾ, ਹਰ ਵਕਤ ਧਿਆਨ ਰਾਗ ਬੋਧ ਚ ਉਹਨਾਂ ਦਾ, ਸੁਰ ਸਾਧਨਾ ਧਿਆਨ। ਕੀ ਮੂੰਹ ਤੋਂ ਬੋਲ ਰਹੇ ਆ, ਉਹਦਾ ਅਰਥ ਕੀ ਹੈ ਉਹਨੂੰ ਮਤਲਬ ਉਹਨਾਂ ਨੂੰ ਕੋਈ ਕੁਝ ਵੀ ਨਹੀਂ ਮਤਲਬ ਉਹਨਾਂ ਨੂੰ ਨਾ। ਉਹਨਾਂ ਨੂੰ ਜਿੱਦਣ ਨਾਮ ਬੋਧ ਹੋ ਗਿਆ ਉਦਣ ਸੁਰ ਬੰਦ ਹੋ ਜੂਗੀ, ਹੱਥ ਚੱਲਣਾ ਬਾਜੇ ਤੋਂ ਬੰਦ ਹੋ ਜੂਗਾ, ਢੋਲ ਤਬਲੇ ਤੇ ਹੱਥ ਨਹੀਂ ਜਾ ਸਕਦਾ, ਉਦੋਂ ਸੁੰਨ ਹੋ ਜੂਗਾ ਸਰੀਰ। ਮਨ ਨਾਮ ਵਾਲੇ ਦਾ ਤਾਂ ਚੱਲੇ ਨਹੀਂ ਸਕਦਾ ਹੱਥ, ਉਹਦਾ ਕਿਵੇਂ ਚੱਲ ਜੂਗਾ? ਹੱਥਾਂ 'ਚ ਰੱਖੂਗਾ ਧਿਆਨ, ਕੋ ਚਲਾਉਣ 'ਚ ਬਾਜੇ ਦੀਆਂ ਸੁਰਾਂ ਦੱਬਣ 'ਚ ਰੱਖੂਗਾ, ਨਾਮ 'ਚ ਰੱਖੂਗਾ ਧਿਆਨ, ਕਾਹ 'ਚ ਰੱਖੂਗਾ? ਉਹ ਨਹੀਂ ਚੱਲ ਸਕਦਾ,
ਸੰਖਣ ਕੀ ਤੁਨ ਘੰਟਨ ਕੀ,
ਉਹ ਤਾਂ ਪੱਥਰ ਹੋ ਜਾਂਦਾ ਹੈ ਮਨ ਉਹਦਾ, ਮਨ ਤਾਂ ਪੱਥਰ ਬਣ ਗਿਆ ਬਿਲਕੁਲ, ਚੱਲੇ ਨਹੀਂ ਸਕਦਾ ਸਰੀਰ। ਸਰੀਰ ਦੇ ਨਾਲ ਜੇ ਜੁੜਿਆ ਹੋਇਆ ਫਿਰ ਤਾਂ ਉੱਗ ਗਿਆ, ਫਿਰ ਤਾਂ ਗਿਆ ਜੇ ਹੱਥ ਪੈਰ ਚੱਲਦੇ ਨੇ। ਮਾਲਾ ਵੀ ਨਹੀਂ ਫੇਰ ਸਕਦਾ, ਹੱਥ ਪੈਰ ਚੱਲਦੇ ਨੇ। ਕਬੀਰ ਨੇ ਕਿਹਾ ਨਹੀਂ ਮਾਲਾ ਕਿਆ ਦਿਖਲਾਵੇਂ ਲੋ, ਇਹ ਤਾਂ ਲੋਕਾਂ ਨੂੰ ਦਿਖਾਉਣ ਵਾਸਤੇ ਹੈ, ਲੋਕਾਂ ਨੂੰ ਦਿਖਾਉਣ ਵਾਸਤੇ Kirtan ਕਰਦੇ ਹੋ, ਉਹ ਪੈਸੇ ਲੈਂਦੇ ਨੇ।
ਸੰਖਣ ਕੀ ਤੁਨ ਘੰਟਨ ਕੀ, ਕਰ ਫੂਲਣ ਕੀ ਬਰਖਾ ਬਰਖਾਵੈ।
ਸੰਖਨ ਕੀ ਧੁਨ ਘੰਟਨ ਕੀ, ਸੰਖ ਵੱਜਦੇ ਨੇ, ਘੰਟੇ ਦੀ ਧੁਨ ਵੀ ਹੈ, ਹੱਥਾਂ ਨਾਲ ਫੁੱਲ ਵੀ ਵਰਸਾਉਂਦੇ ਨੇ। ਕਿਹਦੇ ਤੇ? ਇੰਦਰ ਦੇ ਉੱਤੇ, ਇੰਦਰ ਦੇ ਉੱਤੇ
ਆਰਤੀ ਕੋਟ ਕਰੈ ਸੁਰ ਸੁੰਦਰ,
ਕਰੋੜਾਂ ਦੇਵਤੇ ਮਿਲ ਕੇ
ਪੇਖ ਪੁਰੰਦਰ ਕੇ ਬਲ ਜਾਵੈ।
ਸੁੰਦਰ ਵੇਸ਼ਭੂਸ਼ਾ ਪਾ ਕੇ ਇੰਦਰ, ਹਾਂ, ਪੇਖ ਪੁਰੰਦਰ ਕੇ ਬਲ ਜਾਵੇ।
ਪੇਖ ਪੁਰੰਦਰ।
ਪੁਰੰਦਰ ਇੰਦਰ ਨੂੰ ਕਹਿੰਦੇ ਨੇ, ਉਹਦੇ ਕੁਰਬਾਨ ਜਾਂਦੇ ਨੇ ਦੇਖ ਦੇਖ ਕੇ ਵੀ ਇਹਨੂੰ ਰਾਜ ਮਿਲ ਗਿਆ। ਹਾਂਜੀ,
ਦਾਨਤ ਦਛਣ ਦੈ ਕੈ ਪ੍ਰਦਛਣ,
ਦਾਨ ਤਾਂ ਦਛਣ, ਦਾਨ ਗਰੀਬਾਂ ਨੂੰ ਦਾਨ ਬਹੁਤ ਹੋ ਰਿਹਾ।
ਦੈ ਕੈ ਪ੍ਰਦਛਣ।
ਦਛਣ, ਦਛਣਾ ਪੰਡਤਾਂ ਨੂੰ ਦਛਣਾ ਦੇ ਰਹੇ ਨੇ। ਦੇਖੋ ਦਾਨ ਹੁੰਦਾ, ਪੰਡਤ ਨੂੰ ਦਾਨ ਦਾਨ ਨਹੀਂ ਕਿਹਾ ਜਾਂਦਾ। ਪੰਡਤ ਨੇ ਆਪਣੇ ਦਾਨ ਨੂੰ ਦਕਸ਼ਣਾ ਬਣਾ ਲਿਆ।